Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਆਪਾਂ ਜਾ ਰਹੇ ਹਾਂ ਹਸਪੀਟਲ ਕਿਉਂਕਿ ਮੈਂ ਥੋੜੀ ਜਿਹੀ ਠੀਕ ਨਹੀਂ ਹੈਗੀ, ਮੈਂ ਆਪਣੀ ਸਿਹਤ ਚੈੱਕ ਕਰਾਉਣ ਜਾ ਰਹੀ ਹਾਂ। ਤੇ ਆਪਾਂ ਹਸਪੀਟਲ ਜਾ ਰਹੇ ਹਾਂ, ਉੱਥੇ ਜਾ ਕੇ ਦੇਖਾਂਗੇ ਹੁੰਦਾ ਕੀ ਕੀ ਹੈ, ਕੀ ਕੀ ਨਹੀਂ, ਕਿਉਂਕਿ ਮੈਂ ਜਾ ਰਹੀ ਕਿਸੇ ਲੇਡੀਜ਼ ਨਾਲ। ਮੇਰੇ ਹਸਬੈਂਡ ਉਹਨਾਂ ਦੇ ਘਰੇ ਛੱਡ ਦੇਣਗੇ, ਫਿਰ ਉਹ ਲੇਡੀਜ਼ ਮੇਰੇ ਨਾਲ ਚੱਲੂਗੀ ਹਸਪੀਟਲ। ਠੀਕ ਆ। ਆ ਦੇਖੋ ਬੱਚੇ ਖਾਂਦੇ ਪਏ, ਉਹ ਚਿਚੜੀ ਉੱਥੇ ਦੇਖੋ ਸੁੱਤੀ ਪਈ ਹੈ ਮੰਮੀ ਕੋਲ। ਆ ਦੇਖੋ, ਇਹਨਾਂ ਦੇ ਘਰੇ ਆਈ ਸੀ। ਆ ਦੇਖੋ ਦੀਦੀ ਬੈਠੀ ਹੋਈ ਹੈ। ਪ੍ਰੋਪਰ ਦਿਖਾ ਨਹੀਂ ਸਕਦੀ ਹਲੇ, ਨਹੀਂ ਤਾਂ ਦਿਖਾ ਦਿੰਦੀ। ਮੈਨੂੰ ਕੋਈ ਉਹ ਨਹੀਂ ਸੀ। ਥੋੜਾ ਜਿਹਾ ਇੱਧਰ ਦਾ ਬਣਾ ਲੈਂਦੇ। ਇਹਨਾਂ ਦੀ ਮੰਮੀ ਦੀ ਥਰੈਡਿੰਗ ਕਰਨ ਲੱਗਿਆ। ਇੱਕ ਦਿਨ ਇਹਦੀ ਵੀ ਕਰੂੰਗੀ। ਆ ਦੇਖੋ, ਇਹਦੀ ਭੈਣ ਦੀ ਵੀ ਕਰੂੰਗੀ, ਜਿਹੜੀ ਛੋਟੀ ਵਾਲੀ ਆ, ਨਿਆਣੀ ਜੀ, ਹਲੇ ਛੋਟੀ ਹੈਗੀ ਆ ਨਾ, ਉਹਦੀ ਵੀ ਕਰਾਂਗੇ ਹਨਾ, ਕਰਾਂਗੇ ਨਾ?
ਕਰਾਂਗੇ।
ਹਾਂ, ਆ ਦੇਖੋ, ਇਹ ਤੂੰ ਵੀ ਆ ਉੱਪਰ ਆ ਜਾ ਜਲਦੀ।
ਤੂੰ ਚੜ।
ਸੜੀ ਜੀ ਆ ਦੇਖੋ, ਆ ਸੜੀ ਜੀ ਹੈ।
ਚੱਪਲਾਂ ਦੀ ਲੈ ਲੈ। ਆ ਚੱਪਲਾਂ ਦਾ ਢੇਰ ਲੱਗਾ ਹੈ।
ਆ ਦੇਖੋ ਚੱਪਲ ਇਹਨੇ ਲਿੱਤੀ ਆ ਨਵੀਆਂ, ਮੈਂ ਚੋਰੀ ਕਰਕੇ ਲੈ ਜਾਣੀ ਅੱਜ। ਇੱਕ ਆਹ ਸਟਾਈਲ ਮਾਰਦੀ ਆ। ਇੱਕ ਵਾਰੀ ਦੁਬਾਰਾ ਕਰ ਦੇ, ਤੂੰ ਵੀ ਕਰ।
ਮੇਰੇ ਵਾਲ ਵੀ।
ਆ ਦੇਖੋ ਬੱਚੇ ਕੀ ਕਰਦੇ ਆ। ਫਟਾਫਟ ਦੁਬਾਰਾ ਫਲੈਂਕਿਸ ਕਰ, ਫਲੈਂਕਿਸ। ਤੇਰੇ ਘਰੇ ਕੌਣ ਆਇਆ?
ਚਾਚੀ।
ਚਾਚੀ।
ਚਾਚੀ ਆਈ ਹੈ ਤੇਰੇ ਘਰੇ? ਹਾਂ ਹਾਂ, ਚਾਚੀ ਯਾਰ, ਗੁੰਨੂ ਵੀ ਬੋਲਦੇ ਆ।
ਚਾਚੀ ਆਈ ਹੈ ਸਾਡੇ ਘਰੇ।
ਦੇਖੋ ਦੇਖੋ, ਹੁਣ ਰੋਵੇ ਜੇ, ਕਈ ਬੱਚੇ ਰੋਂਦੇ ਹੁੰਦੇ। ਥ੍ਰੈਡਿੰਗ ਕਰਤੀ ਆ ਤੇ ਆ ਦੇਖੋ ਉਹਨਾਂ ਦੀ ਕੁੜੀ ਬੈਠੀ ਹੋਈ ਆ। ਦੇਖੋ ਕਿੱਦਾਂ ਦੇਖ ਰਹੀ ਨਿਆਣੀ, ਹਾਲੇ 6 7 8 ਮਹੀਨੇ ਦੀ ਆ, ਬੈਠੀ ਹੋਈ ਹੈ ਨਾ। ਗਾਇਸ, ਆ ਦੇਖੋ, ਆ ਦੀਦੀ ਥ੍ਰੈਡਿੰਗ ਕੀਤੀ ਆ, ਦੇਖੋ ਕਿੰਨੀ ਸੋਹਣੀ ਹੈ। ਆ ਦੇਖੋ ਦੀਦੀ ਅੱਖਾਂ ਮੋਟੀਆਂ ਮੋਟੀਆਂ ਲੱਗਦੀਆਂ ਵੀ ਆ, ਦੇਖੋ ਸੋਹਣੀ ਲੱਗ ਰਹੀ ਹੈ ਨਾ।
ਉਹ ਕਹਿੰਦੀ ਮੈਂ ਨਹੀਂ ਆਣਾ, ਬਾਅਦ में ਆਉਂਗੀ।
ਮੈਨੂੰ ਪਤਾ ਕੀ ਆਉਂਦੇ ਉਹ ਆ ਕਿਉਂ ਗਏ ਨੇ ਇੱਧਰ?
ਹਾਂ, ਚੁੱਕੇ ਘਰੇ, ਉੱਥੇ ਆਪਾਂ ਟੈਸਟ ਟੂਸਟ ਕਰਾਉਣ ਗਏ ਤੇ ਥੋੜਾ ਜਿਹਾ ਮੇਰੀ ਤਬੀਅਤ ਢਿੱਲੀ ਸੀ ਤਾਂ ਆਪਾਂ ਚੈੱਕ ਕਰਾ ਕੇ ਆ ਗਏ ਹਾਂ ਘਰੇ। ਤੇ ਹੁਣ ਮੈਂ ਫਟਾਫਟ ਕੱਪੜੇ ਪਾ ਲੈਂਦੀ ਹਾਂ। ਆ ਦੇਖੋ ਕੱਪੜੇ, ਗਰਮੀ ਸੂਟ ਨਹੀਂ ਪਾਏ ਜਾਂਦੇ ਮੇਰੇ ਤੋਂ ਜ਼ਿਆਦਾ, ਫਟਾਫਟ ਚੇਂਜ ਕਰ ਲੈਂਦੀ ਹਾਂ। ਚਾਹ ਚੂਹ ਪੀ ਲਈ ਸੀ, ਫ੍ਰੀ ਹੋ ਗਈ ਹਾਂ ਮੈਂ। ਡੈਡੀ ਵੀ ਕੰਮ ਤੋਂ ਆ ਚੁੱਕੇ ਤੇ ਹੁਣ ਮੈਂ ਦੇਖ ਰਹੀ ਹਾਂ ਕਿ ਪਾਲਕ ਪੁਲਕ ਬਣਾ ਲਾਂ ਕੱਟ ਪਿੱਟ ਕੇ, ਤੇ ਫਿਰ ਪਾਲਕ ਬਣਾ ਕੇ ਉਸ ਤੋਂ ਬਾਅਦ ਦੇਖਾਂਗੇ ਕੀ ਬਣਾਉਣਾ। ਤੇ ਗਾਇਸ, ਮੈਂ ਬਣਾਉਣ ਲੱਗੀ ਹਾਂ, ਦੇਖੋ ਆ ਹੈਗੀ ਦਾਲ, ਦਾਲ ਪਾਲਕ ਬਣਾਉਣ ਲੱਗੀ ਹਾਂ। ਦਾਲ ਆਪਾਂ ਭਿਗੋ ਕੇ ਰੱਖੀ ਹੋਈ ਆ। ਆ ਦੇਖੋ, ਆ ਦਾਲ ਸਾਡੀ ਪਈ ਹੋਈ ਹੈ ਭਿੱਗੀ ਹੋਈ। ਆ ਦੇਖ, ਛੋਲਿਆਂ ਦੀ ਦਾਲ ਆ। ਦੇਖ, ਇਹਨੂੰ ਆਪਾਂ ਫਟਾਫਟ ਭਿਗੋਤੀ ਸੀ। ਉਸ ਤੋਂ ਬਾਅਦ ਆ ਇੱਥੇ ਪਾਲਕ ਹੈਗੀ ਆ, ਪਾਲਕ ਵੀ ਆਪਾਂ ਕੱਟਣੀ, ਫਰਿੱਜ ਚੋਂ ਕੱਢ ਲੈਂਦੇ ਆ। ਫਰਿੱਜ ਸਾਡਾ ਖਾਲੀ ਪਿਆ ਸਾਰਾ। ਆ ਬਸ ਪਾਲਕ ਹੈ।
ਆ ਪਾਲਕ ਕੱਢ ਲੈਂਦੇ ਆ ਕੱਟਣ ਵਾਸਤੇ ਤੇ ਆ ਦੁੱਧ ਪਿਆ, ਹੋਰ ਕੁਛ ਨਹੀਂ ਹੈ। ਲਿਫਾਫੇ 'ਚ ਥੋੜ੍ਹੇ ਜਿਹੇ ਮੂਲੇ ਦੇ ਪੱਤੇ ਤੇ ਆ ਪਾਲਕ ਕੱਟ ਲੈਂਦੇ ਆ ਥੋੜ੍ਹੀ ਜਿਹੀ। ਇਹਦੇ ਪੱਤੇ ਵੀ ਥੋੜ੍ਹੇ ਹਰੇ ਹਰੇ ਜਿਹੇ ਹੈਗੇ, ਕਈ ਪੀਲੇ ਜਿਹੇ ਪੱਤੇ ਆਉਂਦੇ ਆ ਨਾ, ਫਿਰ ਉਹ ਸਵਾਦ ਨਹੀਂ ਲੱਗਦੇ। ਆਹ ਦੇਖੋ, ਮੇਰੇ ਹਸਬੈਂਡ ਲੇਟੇ ਹੋਏ ਆ। ਹੈਲੋ ਗਾਇਸ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਤੇ ਗਾਇਸ, ਅੱਜ ਜਿਹੜੀ ਮੈਂ ਵੀਡੀਓ ਪਾਈ ਆ ਆਪਣੇ ਇੰਸਟਾਗ੍ਰਾਮ ਤੋਂ ਮੀਨੂ ਦੀਦੀ ਨਾਲ ਕੋਲੈਬ ਕਰਕੇ, ਤੇ ਉਹਦੇ ਵਿੱਚ ਕਈ ਲੋਕ ਮੈਨੂੰ ਕਮੈਂਟ ਕਰਦੇ ਆ ਕਿ ਤੂੰ ਸੋਨੂ ਦੀ ਭੈਣ ਲੱਗਦੀ, ਜਿਹੜੀ sonu kaur ਨਹੀਂ ਹੈਗੀ, ਸਾਂਵਲੀ ਸਾਂਵਲੀ ਦੀ ਕੁੜੀ ਹੈਗੀ ਜਿਹੜੀ ਵੀਡੀਓ ਬਣਾਉਂਦੀ ਆ, ਉਹਦੀ ਮਤਲਬ ਮੈਨੂੰ ਭੈਣ ਕਹਿ ਰਹੇ ਆ। ਤੇ ਤੁਸੀਂ ਆਹ ਦੇਖੋ ਕਮੈਂਟ, ਤੇ ਕਈ ਲੋਕਾਂ ਨੇ
ਉੱਥੇ ਰੱਖ ਫੋਨ, ਥੱਲੇ ਰੱਖ।
ਆਹ ਦੇਖੋ, ਇੱਥੇ ਕਮੈਂਟ ਕੀਤਾ ਹੋਇਆ ਕਈ ਲੋਕਾਂ ਨੇ ਕਿ ਤੂੰ ਮੀਨੂ ਦੀ ਭੈਣ ਲੱਗਦੀ ਆ, ਉਹ ਸੌਰੀ, sonu kaur ਦੀ ਭੈਣ ਲੱਗਦੀ ਆ। ਆਹ ਦੇਖੋ ਕੀਤਾ ਹੋਇਆ ਨਾ।
ਆ ਦੇਖੋ ਲਿਖਿਆ ਹੈ ਜੀ।
ਹਾਂ, ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਕੀ ਬੋਲਦੇ ਆ ਕਿਸੇ ਬਾਰੇ। ਤੇ ਗਾਇਸ, ਮੈਂ ਤਾਂ ਉਹਨਾਂ ਨੂੰ ਜਾਣਦੀ ਵੀ ਨਹੀਂ ਹੈਗੀ ਕਿ sonu kaur, ਮਤਲਬ ਕਿ ਉਹ ਮੈਨੂੰ ਨਹੀਂ ਜਾਣਦੇ। ਮੈਂ ਉਹਨਾਂ ਦੀ ਇੱਕ ਦੋ ਵੀਡੀਓ ਜ਼ਰੂਰ ਦੇਖੀ ਆ ਨਾ, ਤਾਂ ਫਿਰ ਵੀ ਲੋਕਾਂ ਨੂੰ ਮਤਲਬ ਕੀ ਹੈ, ਕਿਸੇ ਨਾ ਕਿਸੇ ਵਾਲਾ ਕਿਸੇ ਨੂੰ ਟਿੱਚਰਾਂ ਕਰਦੇ ਹੀ ਰਹਿਣੀ।
ਜੇ ਕਿਸੇ ਦਾ ਰੰਗ ਸਾਂਵਲਾ ਤੇ ਉਹ sonu kaur ਦੀ ਭੈਣ ਹੋ ਗਈ ਹੈ।
ਹਾਂ, ਮੇਰਾ ਰੰਗ ਸਾਂਵਲਾ ਤਾਂ ਮੈਂ sonu kaur ਦੇ ਭੈਣ ਹੋਊਗੀ। ਤੁਸੀਂ ਸ਼ਰਮ ਕਰੋ, ਤੁਸੀਂ ਜਿਹੜੀ ਗੱਲਾਂ ਕਹਿੰਦੇ ਪਏ ਹੋ।
ਚਲੋ ਕੋਈ ਗੱਲ ਨਹੀਂ, ਜੇ ਭੈਣ ਕਹਿੰਦੇ ਵੀ ਨੇ ਤੇ ਪਰ ਗੱਲ ਇਹ ਹੈ ਕਿ ਮਜ਼ਾਕ ਉਡਾ ਰਹੇ ਨੇ ਵੀ।
ਮੈਨੂੰ ਗੱਲ ਬੁਰੀ ਨਹੀਂ ਲੱਗੀ, ਪਰ ਮੈਂ ਮਜ਼ਾਕ ਉਡਾ ਰਹੇ ਨੇ। ਕਿ ਕਦੇ ਕਿਸੇ ਨੇ ਕੰਪੇਅਰ ਨਹੀਂ ਕਰਨੀ ਚਾਹੀਦੀ। ਉਹ ਵੀ ਇਨਸਾਨ ਹੀ ਆ, ਮੈਂ ਵੀ ਇਨਸਾਨ ਆ। ਤੇ ਭਾਈ ਕਈ ਲੋਕ ਇਹੋ ਜਿਹੇ ਪਰ
ਬੇਸ਼ੱਕ ਚਾਹੇ ਉਹਦਾ ਰੰਗ ਸਾਂਵਲਾ ਜੋ ਮਰਜ਼ੀ, ਪਰ ਇਹ ਹੈ ਕਿ ਚਲੋ ਦੇਖੋ, ਹਰੇਕ ਮਾਂ ਪਿਓ ਨੂੰ ਆਪਣਾ ਬੱਚਾ ਪਿਆਰਾ ਹੁੰਦਾ।
ਹਾਂ, ਤੇ ਉਹ ਤੁਹਾਨੂੰ ਉਹ ਸਹੀ ਨਹੀਂ ਲੱਗਦੀ, ਪਰ ਕਈਆਂ ਨੂੰ ਬਹੁਤ ਅੱਛੀ ਲੱਗਦੀ ਹੈ sonu kaur, ਠੀਕ ਹੈ ਨਾ?
ਠੀਕ ਹੈ ਜੀ, ਚਾਹੇ ਜਿਵੇਂ ਮਰਜ਼ੀ ਉਹ। ਹਾਂ, ਆਪਾਂ ਤਾਂ ਇਹੀ ਕਹਾਂਗੇ ਬਹੁਤ ਵਧੀਆ ਵਾ, ਵਧੀਆ ਚੰਗੀ ਹੈ।
ਤੇ ਇਸ ਲਈ ਹਾਂ, ਤੇ ਕਿਸੇ ਬਾਰੇ ਪਲੀਜ਼ ਸਿੱਧਾ ਕਮੈਂਟ ਨਾ ਕਰਿਓ ਅੱਜ ਤੋਂ ਬਾਅਦ।
ਤੇ ਗਾਇਜ਼, ਇੱਕ ਗੱਲ ਮੈਂ ਵੀ ਇੰਪੋਰਟੈਂਟ ਕਰਨੀ ਹੈ। ਉਹ ਇੰਪੋਰਟੈਂਟ ਇਸ ਲਈ ਕਿਉਂਕਿ ਉਹ ਮੈਂ ਗੱਲ ਇਸ ਲਈ ਕਰਨ ਲੱਗਿਆ ਕਿਉਂਕਿ ਉਹ ਕੁਝ ਜਾਣਕਾਰ ਬੰਦਿਆਂ ਵਾਸਤੇ ਕਰਨ ਲੱਗਿਆ ਕਿ ਜਿਹੜੇ ਬੰਦਿਆਂ ਨੂੰ ਕੁਝ ਸਕਿੱਲਸ ਹੈਗੀਆਂ ਨੇ ਜਾਂ ਜਿਹੜਾ ਉਹਨਾਂ ਨੂੰ ਜਜ਼ਬਾ ਹੈਗਾ ਜਾਂ ਜਿਹੜਾ ਉਹਨਾਂ ਨੂੰ ਹੈਗਾ ਕਿ ਉਹ ਕੁਝ ਸਿੱਖ ਸਕਣ। ਹੁਣ ਕਈ ਮੈਨੂੰ ਵਲੌਗ ਚੈਨਲ ਦੇ ਉੱਪਰ ਬਹੁਤ ਕਮੈਂਟ ਕਰਦੇ ਨੇ ਕਿ ਇਹ ਚੀਜ਼ ਇੱਦਾਂ ਕਿਵੇਂ ਹੋਣੀ ਹੈ, ਇਹ ਚੀਜ਼ ਇੱਦਾਂ ਕਿਵੇਂ ਹੋਣੀ ਹੈ। ਹੁਣ ਵਲੌਗ ਚੈਨਲ ਦੇ ਉੱਪਰ ਉਹ ਚੀਜ਼ ਮੈਂ ਦੱਸ ਨਹੀਂ ਸਕਦਾ। ਤੇ ਗਾਇਜ਼, ਤੁਸੀਂ YouTube ਦੇ ਉੱਪਰ ਜਾ ਕੇ ਕਪਲ ਟੈਕ ਸਰਚ ਕਰ ਲੈਣਾ ਜੀ, ਕਪਲ ਟੈਕ।
ਹਾਂ।
ਠੀਕ ਆ ਜੀ। ਇਸ ਚੈਨਲ ਦੇ ਉੱਪਰ ਗਾਇਜ਼ ਓਨਲੀ YouTube ਤੋਂ ਰਿਲੇਟਡ ਹੀ ਸਾਰੀ ਵੀਡੀਓਜ਼ ਆਉਣਗੀਆਂ। ਜੇ ਸਰਚ ਨਹੀਂ ਕਰ ਪਾਉਂਗੇ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦੂੰਗਾ। ਤੇ ਇੱਥੇ ਓਨਲੀ YouTube from information, ਸਿਰਫ YouTube ਦੇ ਬਾਰੇ ਹੀ ਹਰ ਇੱਕ ਚੀਜ਼ ਦੀ ਜਾਣਕਾਰੀ ਮੈਂ ਦਊਂਗਾ। ਇੱਥੇ ਹਰ ਰੋਜ਼ ਵੀਡੀਓ ਪੈਣਗੀਆਂ। ਠੀਕ ਹੈ ਜੀ। ਤੇ ਇਸ ਚੈਨਲ ਨੂੰ ਜਾ ਕੇ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਬੇਨਤੀ ਹੈ ਤੁਹਾਡੇ ਸਾਰਿਆਂ ਨੂੰ। ਠੀਕ ਹੈ ਜੀ। ਪਰ ਉਹੀ ਜਣੇ ਜਾ ਕੇ ਸਬਸਕ੍ਰਾਈਬ ਕਰਿਓ ਕਿ ਜਿਨ੍ਹਾਂ ਨੇ YouTube ਦੇ ਉੱਪਰੋਂ ਕੁਝ ਸਿੱਖਣਾ ਜਾਂ ਕੁਝ ਜਾਣਨਾ, ਅਦਰਵਾਈਜ਼ ਵੈਸੇ ਬਾਕੀ ਨਾ ਕਰਿਓ। ਠੀਕ ਹੈ ਜੀ।